ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਸਾਡੇ YouTube channel WMK Punjab ਤੇ। ਤੇ ਜਿਵੇਂ ਕਿ ਤੁਹਾਨੂੰ ਪਤਾ ਕਿ ਹਨਾ, ਆਪਾਂ ਤੁਹਾਨੂੰ ਪੇ ਸਕੇਲ ਦੀਆਂ ਖਬਰਾਂ ਤੇ ਹੋਰ ਭਰਤੀਆਂ ਰਿਲੇਟਡ ਜੋ ਖਬਰਾਂ ਨੇ ਹਨਾ, ਆਪਾਂ ਤੁਹਾਨੂੰ ਇਸ ਚੈਨਲ ਤੇ ਦਿੰਦੇ ਰਹਿੰਦੇ ਆ। ਤੇ ਅੱਜ ਦਾ ਵੀ ਆਪਣਾ ਇਹ ਜੋ ਵੀਡੀਓ ਆ, ਉਹ ਰਿਵਿਊ ਪਟੀਸ਼ਨ ਦੇ ਬਾਰੇ 'ਚ ਆ ਕਿ ਰਿਵਿਊ ਪਟੀਸ਼ਨ ਦਾ ਸੁਪਰੀਮ ਕੋਰਟ ਦੇ ਵਿੱਚ ਕੀ ਬਣਿਆ ਹੈਗਾ। ਤੇ ਸਭ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਕਰ ਦਿਓ, ਤੇ ਅਗਲੀਆਂ ਵੀਡੀਓਜ਼ ਦੇਖਣ ਦੇ ਲਈ ਹਨਾ ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਤਾਂ ਜੋ ਵੀਡੀਓਜ਼ ਪੈਣ ਤੋਂ ਬਾਅਦ ਤੁਰੰਤ ਤੁਹਾਡੇ ਕੋਲ ਪਹੁੰਚ ਜਾਵੇ। ਤੇ ਅੱਜ ਦੀ ਆਪਾਂ ਵੀਡੀਓ ਸ਼ੁਰੂ ਕਰਨ ਲੱਗੇ ਹਾਂ। ਤੁਹਾਡੇ ਸਾਹਮਣੇ ਆਪਾਂ ਸੁਪਰੀਮ ਕੋਰਟ ਦਾ ਫੈਸਲਾ ਰੱਖ ਰਹੇ ਹਾਂ, ਜਿਹੜੇ ਕਿ ਰਿਵਿਊ ਪਟੀਸ਼ਨ ਪਾਈ ਗਈ ਸੀ, ਉਹਦੀ ਡੇਟ 20 ਮਾਰਚ ਪਈ ਸੀ ਹਨਾ। ਤੇ ਇਹਦੇ ਵਿੱਚ ਤੁਸੀਂ ਪੜ੍ਹ ਲਓ ਹਨਾ, ਤੁਹਾਡੇ ਅੱਗੇ ਆ ਗਈ। ਮਾਣਯੋਗ ਹਾਈ ਕੋਰਟ ਨੇ 20 ਤਰੀਕ ਨੂੰ ਹਨਾ ਇਹਦੇ ਉੱਪਰ ਫੈਸਲਾ ਸੁਣਾ ਦਿੱਤਾ ਕਿ ਤੁਸੀਂ ਪੜ੍ਹ ਲਓ, ਮੈਂ ਪੜ੍ਹ ਕੇ ਵੀ ਸੁਣਾ ਦਿੰਦਾ ਤੁਹਾਨੂੰ। Application for oral hearing of the review petition in open court is rejected. We have carefully gone through the review petition and the connected papers. We find no merit in the review petition and the same is accordingly dismissed. ਤੇ ਸਭ ਤੋਂ ਪਹਿਲਾਂ ਹਨਾ ਤੁਸੀਂ ਟਾਈਟਲ ਵਗੈਰਾ ਪੜ੍ਹ ਲਓ ਹਨਾ, ਸੇਮ ਕੇਸ ਆਪਣਾ ਤੇ LPA ਤੋਂ ਉਸ ਤੋਂ ਬਾਅਦ SLP ਪਈ ਸੀ ਸੁਪਰੀਮ ਕੋਰਟ ਦੇ ਵਿੱਚ, ਜਿਹੜੀ ਕਿ ਸਰਕਾਰ ਹਾਰ ਗਈ ਸੀਗੀ। ਉਹਦੇ ਬਾਰੇ ਤੁਹਾਨੂੰ ਪਿਛਲੇ ਆਪਣੇ ਪੁਰਾਣੇ ਵੀਡੀਓਜ਼ 'ਚ ਸਾਰੀ ਜਾਣਕਾਰੀ ਮਿਲ ਜੂਗੀ। ਤੇ ਹੁਣ ਇਹ ਲਾਸਟ ਆਪਸ਼ਨ ਸੀਗੀ ਪੰਜਾਬ ਸਰਕਾਰ ਦੇ ਕੋਲ ਰਿਵਿਊ ਪਟੀਸ਼ਨ ਦੀ, ਜਿਹੜੀ ਕਿ ਸੁਪਰੀਮ ਕੋਰਟ ਦੇ ਵਿੱਚ ਸੀਗੀ। ਸੁਪਰੀਮ ਕੋਰਟ ਦੇ ਵਿੱਚ ਪੰਜਾਬ ਸਰਕਾਰ ਨੂੰ ਕੋਈ ਸਟੇ ਨਹੀਂ ਮਿਲੀ ਹਨਾ। ਸੁਪਰੀਮ ਕੋਰਟ ਨੇ ਇਹ ਕਹਿ ਕੇ ਪਟੀਸ਼ਨ ਆ ਜਿਹੜੀ ਉਹ ਫਿਰ ਤੋਂ ਡਿਸਮਿਸ ਕਰਤੀ ਆ ਕਿ ਤੁਹਾਡੀ ਪਟੀਸ਼ਨ ਦੇ ਵਿੱਚ ਕੋਈ ਵੀ ਤੱਤ ਨਹੀਂ ਹੈਗੇ ਹਨਾ। ਤੇ ਹੁਣ ਗੱਲ ਆਉਂਦੀ ਆ ਹਾਈ ਕੋਰਟ ਤੇ। ਮਾਣਯੋਗ ਹਾਈ ਕੋਰਟ ਨੇ 27 ਤਰੀਕ ਪਾਈ ਆ ਆਪਣੇ ਕੇਸ ਦੀ, ਜਿਵੇਂ ਕਿ ਮੈਂ ਤੁਹਾਨੂੰ ਪਿਛਲੀ ਡੇਟ 'ਚ ਦੱਸਿਆ ਸੀਗਾ। ਤੇ ਆ ਵੀ ਸੁਪਰੀਮ ਕੋਰਟ ਦੇ ਹੀ ਉਹਦਾ ਪਾਰਟ ਹੈਗਾ ਆਰਡਰ ਦਾ। ਤੇ ਮਾਣਯੋਗ ਹਾਈ ਕੋਰਟ ਨੇ ਪਿਛਲੀ ਡੇਟ 'ਤੇ ਹਨਾ 6 ਮਾਰਚ ਨੂੰ ਸਰਕਾਰ ਨੂੰ ਝਾੜ ਪਾਈ ਸੀ ਕਿ ਤੁਸੀਂ ਲਾਗੂ ਕਿਉਂ ਨਹੀਂ ਕਰ ਰਹੇ ਹਨਾ। ਉਹਨਾਂ ਨੇ ਕਿਹਾ ਸੀਗਾ ਕਿ ਅਸੀਂ ਨਹੀਂ ਮੰਨਦੇ ਹੈਗੇ ਜਦੋਂ ਤੱਕ ਸੁਪਰੀਮ ਕੋਰਟ ਸਟੇ ਨਹੀਂ ਦਿੰਦੀ ਹੈਗੀ ਕਿ ਤੁਸੀਂ ਸੁਪਰੀਮ ਕੋਰਟ ਦੇ ਰਿਵਿਊ ਪਟੀਸ਼ਨ ਦੇ ਆਧਾਰ 'ਤੇ ਸਾਡੇ ਤੋਂ ਡੇਟ ਨਹੀਂ ਲੈ ਸਕਦੇ ਨੈਕਸਟ ਹਨਾ, ਕਿਉਂਕਿ ਪੰਜਾਬ ਸਰਕਾਰ ਵਾਰ-ਵਾਰ ਡੇਟ ਲੈ ਰਹੀ ਸੀ ਇਹ ਕਹਿ ਕੇ ਕਿ ਸਾਡੀ ਜਿਹੜੀ ਰਿਵਿਊ ਪਟੀਸ਼ਨ ਆ ਉਹ ਪੈਂਡਿੰਗ ਆ ਤੇ ਉਦੋਂ ਤੱਕ ਤੁਸੀਂ ਇਹ ਮਾਮਲੇ ਨੂੰ ਸਟੇ ਕਰ ਦਿਓ। ਬਟ ਮਾਣਯੋਗ ਹਾਈ ਕੋਰਟ ਨੇ ਸਖਤ ਰੁਖ ਅਪਣਾਉਂਦਿਆਂ ਸਰਕਾਰ ਦੇ ਰਵੱਈਏ ਨੂੰ ਮਤਲਬ ਗਲਤ ਦੱਸਿਆ ਤੇ ਸਰਕਾਰ ਨੂੰ ਕਿਹਾ ਕਿ ਤੁਸੀਂ 5000 ਰੁਪਇਆ ਹਰੇਕ ਪਟੀਸ਼ਨਰ ਨੂੰ ਤੁਸੀਂ ਦਿਓਗੇ। ਬਟ ਹੁਣ ਦੇਖਦੇ ਹਾਂ ਵੀ 27 ਤਰੀਕ ਪੇਸ਼ੀ ਲੱਗੀ ਹੋਈ ਹੈ ਹਾਈ ਕੋਰਟ ਦੇ ਵਿੱਚ, ਕਿਉਂਕਿ ਹੁਣ ਤਾਂ ਰਿਵਿਊ ਪਟੀਸ਼ਨ ਦਾ ਬਹਾਨਾ ਵੀ ਸਰਕਾਰ ਕੋਲ ਨਹੀਂ ਹੈਗਾ। ਅਤੇ ਹੁਣ ਦੇਖਦੇ ਹਾਂ ਵੀ ਅੱਗੇ ਸਰਕਾਰ ਕਿਹੜੀ ਗੇਮ ਪਾਉਂਦੀ ਆ, ਹੈ ਨਾ? ਕਿਉਂਕਿ ਸਰਕਾਰ ਤਾਂ ਟਾਲਣ ਦਾ ਹੀ ਯਤਨ ਕਰਦੀ ਹੈ, ਬਟ ਸਰਕਾਰ ਕੋਲ ਕੋਈ ਰਾਹ ਤਾਂ ਰਿਹਾ ਨਹੀਂ ਹੁਣ ਵੀ ਟਾਲ ਸਕੇ। ਅਤੇ ਹੁਣ ਦੇਖਦੇ ਹਾਂ ਵੀ ਮਾਣਯੋਗ ਹਾਈ ਕੋਰਟ ਨੂੰ 27 ਤਰੀਕ ਨੂੰ ਪੰਜਾਬ ਸਰਕਾਰ ਕੀ ਹਲਫਨਾਮਾ ਜਾਂ ਕੀ ਜਵਾਬ ਦਾਇਰ ਕਰਦੀ ਆ। ਬਟ ਪੰਜਾਬ ਸਰਕਾਰ ਜ਼ਿਆਦਾ ਟਾਈਮ ਟਾਲ ਨਹੀਂ ਸਕਦੀ ਹੈਗੀ ਹੁਣ, ਕਿਉਂਕਿ ਹੈ ਨਾ ਕੋਰਟ ਇੱਕ ਬਹੁਤ ਵੱਡੀ ਚੀਜ਼ ਆ, ਸਰਕਾਰ ਨੂੰ ਮੰਨਣੀ ਪੈਂਦੀ ਆ ਕੋਰਟ ਜੋ ਵੀ ਹੁਕਮ ਕਰਦੇ। ਅਤੇ ਸਰਕਾਰ ਨੂੰ ਮਤਲਬ ਇਹਦਾ ਕੋਈ ਨਾ ਕੋਈ ਹੱਲ ਕੱਢਣਾ ਹੀ ਪਊਗਾ, ਮਤਲਬ ਕੋਈ ਰਾਹ ਸਰਕਾਰ ਨੂੰ ਕੱਢਣਾ ਪਊਗਾ ਤਾਂ ਸਰਕਾਰ ਬਚ ਸਕਦੀ ਆ, ਅਦਰਵਾਈਜ਼ ਸਰਕਾਰ ਕੋਲ ਕੋਈ ਵੀ ਫਿਲਹਾਲ ਦੇ ਲਈ ਤਾਂ ਰਾਹ ਨਹੀਂ ਹੈਗਾ, ਹੈ ਨਾ? ਅਤੇ ਹੁਣ ਮਾਣਯੋਗ ਹਾਈ ਕੋਰਟ 'ਤੇ ਡਿਪੈਂਡ ਕਰਦਾ, ਹੈ ਨਾ, ਕਿ ਮਾਣਯੋਗ ਹਾਈ ਕੋਰਟ ਜਿਹੜੀ ਕਿ ਹੁਣ ਕੰਟੈਂਪਟ ਆਫ ਪਟੀਸ਼ਨ ਪਾਈ ਹੋਈ ਆ, ਹੈ ਨਾ, ਵੀ ਤੁਹਾਡੇ ਫੈਸਲਾ ਲਾਗੂ ਨਹੀਂ ਹੋਇਆ, ਪਟੀਸ਼ਨਰਜ਼ ਸੌਰਭ ਸ਼ਰਮਾ ਐਂਡ ਅਦਰਜ਼ ਵੱਲੋਂ ਜਿਹੜੀ ਕਿ ਪਾਈ ਗਈ ਆ, ਹੈ ਨਾ, ਵੀ ਸਾਡੇ 'ਤੇ ਫੈਸਲਾ ਪੰਜਾਬ ਸਰਕਾਰ ਨੇ ਤੁਹਾਡੇ ਫੈਸਲੇ ਦੇ ਅਕੋਰਡਿੰਗ ਲਾਗੂ ਨਹੀਂ ਕੀਤਾ ਅਤੇ ਪੰਜਾਬ ਸਰਕਾਰ ਤੋਂ ਲਾਗੂ ਕਰਵਾਇਆ ਜਾਵੇ। ਉਹਨਾਂ ਨੇ ਇਹ ਕੰਟੈਂਪਟ ਪਟੀਸ਼ਨ ਹੁੰਦੀ ਆ ਕਿ ਤੁਹਾਡੇ ਫੈਸਲੇ ਦੀ ਉਲੰਘਣਾ ਕੀਤੀ ਆ। ਬਟ ਹੁਣ ਦੇਖਦੇ ਹਾਂ ਕਿ ਮਾਣਯੋਗ ਹਾਈ ਕੋਰਟ ਦਾ ਕੀ ਰਵੱਈਆ ਆਉਂਦਾ, ਉਹ ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ। ਫਿਲਹਾਲ ਦੇ ਲਈ ਜੋ ਅੱਜ ਦੀ ਰਿਵਿਊ ਪਟੀਸ਼ਨ ਦੀ ਜਾਣਕਾਰੀ ਸੀਗੀ, ਉਹ ਮੈਂ ਤੁਹਾਨੂੰ ਦੱਸਤੀ ਕਿ ਰਿਵਿਊ ਪਟੀਸ਼ਨ ਜਿਹੜੀ ਉਹ ਡਿਸਮਿਸ ਹੋ ਚੁੱਕੀ ਆ। ਧੰਨਵਾਦ।